ਦੁਨੀਆ ਦੀ ਤਾਕਤ ਪੈਦਾ ਨਹੀਂ ਹੋਈ ਜਿਹੜੀ ਸਿੰਘ ਨੂੰ ਝੁਕਾ ਸਕੇ। ਸਵਾਲ ਤੇ ਜਵਾਬ ਲਾਹੌਰ ਦਰਬਾਰ ਵਿੱਚ ਜਿਵੇਂ ਹੋ ਰਿਹਾ, ਉਸ ਵੇਲੇ ਦੀ ਕਹਾਣੀ ਸੰਦੀਪ ਸਿੰਘ ਮਹਿਮੇ ਕਵੀਸ਼ਰ ਦੀ ਕਲਮ ਨੇ ਜਿਵੇਂ ਖਿੱਚੀ ਹੈ। ਮੇਰੇ ਸਾਥੀ ਵੀਰ ਸ਼ੇਰ ਸਿੰਘ ਪੰਡੋਰੀ, ਵੀਰ ਗੁਰਸ਼ਰਨ ਸਿੰਘ ਕੋਟ ਖੈਰੇ ਵਾਲਾ ਬੇਨਤੀ ਆਉਂ ਕਰ ਰਿਹਾ ਜੀ।
ਇਉਂ ਖਾਨ ਜ਼ਕਰੀਆ ਕਹਿੰਦਾ, ਜੋ ਨਾਲ ਅਸਾਂ ਦੇ ਕਹਿੰਦਾ, ਨਾ ਦੁਨੀਆ ਤੇ ਰਹਿੰਦਾ। ਗੱਲ ਮੰਨ ਮੇਰੀ ਤੂੰ ਯਾਰਾ ਏ, ਜੇ ਜ਼ਿੰਦਗੀ ਜੇ ਜਾਨ ਬਚਾਉਣੀ ਚਾਹੁੰਨਾ, ਛੱਡ ਸਿੱਖੀ ਤੂੰ ਸਰਦਾਰਾ ਏ, ਸੁਣ ਸਿੰਘਾ।
ਅੱਗੋਂ ਆਖੇ ਸਿੰਘ ਮਹਿਤਾਬਾ, ਗੱਲ ਸੁਣ ਲੈ ਜਰਾ ਜਨਾਬਾ, ਜੋ ਦਿਲ ਤੇਰੇ ਦਾ ਖਾਬਾ ਸਭ ਮਿੱਟੀ ਵਿੱਚ ਮਲਾਨਾ ਓਏ। ਸਿਰ ਜਾਂਦਾ ਸਿਰ ਜਾਂਦਾ ਬੇਸ਼ੱਕ ਜਾਵੇ, ਸਿੱਖੀ ਨਹੀਂ ਛੱਡਣੀ ਖਾਨਾ ਓਏ, ਸਿਰ ਜਾਂਦਾ।
ਇਉਂ ਖਾਨ ਜ਼ਕਰੀਆ ਕਹਿੰਦਾ, ਜੋ ਨਾਲ ਅਸਾਂ ਦੇ ਕਹਿੰਦਾ, ਨਾ ਦੁਨੀਆ ਤੇ ਰਹਿੰਦਾ। ਗੱਲ ਮੰਨ ਮੇਰੀ ਤੂੰ ਯਾਰਾ ਏ, ਜੇ ਜ਼ਿੰਦਗੀ ਜੇ ਜਾਨ ਬਚਾਉਣੀ ਚਾਹੁੰਨਾ, ਛੱਡ ਸਿੱਖੀ ਤੂੰ ਸਰਦਾਰਾ ਏ, ਸੁਣ ਸਿੰਘਾ।
ਅੱਗੋਂ ਆਖੇ ਸਿੰਘ ਮਹਿਤਾਬਾ, ਗੱਲ ਸੁਣ ਲੈ ਜਰਾ ਜਨਾਬਾ, ਜੋ ਦਿਲ ਤੇਰੇ ਦਾ ਖਾਬਾ ਸਭ ਮਿੱਟੀ ਵਿੱਚ ਮਲਾਨਾ ਓਏ। ਸਿਰ ਜਾਂਦਾ ਸਿਰ ਜਾਂਦਾ ਬੇਸ਼ੱਕ ਜਾਵੇ, ਸਿੱਖੀ ਨਹੀਂ ਛੱਡਣੀ ਖਾਨਾ ਓਏ, ਸਿਰ ਜਾਂਦਾ।
ਕਿਉਂ ਐਵੇਂ ਵਕਤ ਗਵਾਉਣਾ, ਫਿਰ ਰਹਿ ਜੇਗਾ ਪਛਤਾਉਣਾ। ਨਹੀਂ ਮੌਕਾ ਨਹੀਂ ਮੌਕਾ ਮੁੜ ਮੁੜ ਆਉਣਾ, ਨਹੀਂ ਮਿਲਣਾ ਸਮਾਂ ਦੁਬਾਰਾ ਏ। ਜੇ ਜ਼ਿੰਦਗੀ ਜੇ ਜਾਨ ਬਚਾਉਣੀ ਚਾਹੁੰਨਾ, ਛੱਡ ਸਿੱਖੀ ਤੂੰ ਸਰਦਾਰਾ ਏ, ਸੁਣ ਸਿੰਘਾ।
ਓ ਹਰ ਵੇਲੇ ਸਿਮਰਨ ਕਰੀਏ, ਨਾ ਮੌਤ ਵੇਖ ਕੇ ਡਰੀਏ, ਕਦੇ ਪੈਰ ਪਛਾਂ ਨਾ ਧਰੀਏ, ਮੈਂ ਅੱਗੇ ਕਦਮ ਵਧਾਨਾ ਓਏ। ਸਿਰ ਜਾਂਦਾ ਸਿਰ ਜਾਂਦਾ ਬੇਸ਼ੱਕ ਜਾਵੇ, ਸਿੱਖੀ ਨਹੀਂ ਛੱਡਣੀ ਖਾਨਾ ਓਏ, ਸਿਰ ਜਾਂਦਾ।
ਓ ਸਾਡੀ ਗੈਰਤ ਤਾਈਂ ਵੰਗਾਰਿਆ, ਸਾਡੀ ਗੈਰਤ ਤਾਈਂ ਵੰਗਾਰਿਆ, ਜਦ ਤੂੰ ਮੱਸੇ ਨੂੰ ਮਾਰਿਆ, ਹੁਣ ਫਿਰਦਾ ਏ ਹੰਕਾਰਿਆ, ਫਟ ਸੀਨੇ ਲਾਇਆ ਭਾਰਾ ਏ। ਜੇ ਜ਼ਿੰਦਗੀ ਜੇ ਜਾਨ ਬਚਾਉਣੀ ਚਾਹੁੰਨਾ, ਛੱਡ ਸਿੱਖੀ ਤੂੰ ਸਰਦਾਰਾ ਏ, ਸੁਣ ਸਿੰਘਾ।
ਤੇਰਾ ਯਾਰ ਮਸਾਹ ਹੰਕਾਰੀ, ਉਹਦੇ ਪਾਪ ਗੁਨਾਹ ਸਨ ਭਾਰੀ। ਤੇਰਾ ਯਾਰ ਮਸਾ ਹੰਕਾਰੀ, ਉਹਦੇ ਪਾਪ ਗੁਨਾਹ ਸਨ ਭਾਰੀ, ਤਾਂ ਉਸ ਦੀ ਧੌਣ ਉਤਾਰੀ। ਮੈਂ ਸੱਚੋ ਸੱਚ ਬਿਆਨਾ ਓਏ, ਸਿਰ ਜਾਂਦਾ ਸਿਰ ਜਾਂਦਾ ਬੇਸ਼ੱਕ ਜਾਵੇ, ਸਿੱਖੀ ਨਹੀਂ ਛੱਡਣੀ ਖਾਨਾ ਓਏ, ਸਿਰ ਜਾਂਦਾ।
ਤੇਰੇ ਪੁੱਤ ਨੂੰ ਮਾਰ ਮੁਕਾਇਆ, ਨਾਲੇ ਨੱਥਾ ਵੀ ਚਟਕਾਇਆ, ਨਹੀਂ ਤੇਰਾ ਕੋਈ ਹਮਸਾਇਆ, ਕੀ ਸੋਚੇ ਪਿਆ ਗਦਾਰਾ ਏ। ਜੇ ਜ਼ਿੰਦਗੀ ਜੇ ਜਾਨ ਬਚਾਉਣੀ ਚਾਹੁੰਦਾ, ਛੱਡ ਸਿੱਖੀ ਤੂੰ ਸਰਦਾਰਾ ਏ, ਸੁਣ ਸਿੰਘਾ।
ਉਹ ਆਪਣੇ ਬੋਲ ਪਗਾ ਗਿਆ, ਉਹ ਆਪਣੇ ਬੋਲ ਪਗਾ ਗਿਆ, ਹੱਸ ਹੱਸ ਕੇ ਆਪਾ ਲਾ ਗਿਆ, ਨਾ ਦੁਨੀਆ ਤੇ ਰੁਸ਼ਨਾ ਗਿਆ, ਉਹ ਕਰ ਗਿਆ ਕੰਮ ਮਹਾਨਾ ਓਏ, ਸਿਰ ਜਾਂਦਾ ਸਿਰ ਜਾਂਦਾ ਬੇਸ਼ੱਕ ਜਾਵੇ, ਸਿੱਖੀ ਨਹੀਂ ਛੱਡਣੀ ਖਾਨਾ ਓਏ, ਸਿਰ ਜਾਂਦਾ।
ਉਹ ਗੱਲ ਸੁਣ ਲੈ ਤੂੰ ਕੰਨ ਖੋਲ, ਗੱਲ ਸੁਣ ਲੈ ਤੂੰ ਕੰਨ ਖੋਲ, ਇਹ ਜ਼ਿੰਦਗੀ ਏ ਅਨਮੋਲ, ਨਾ ਮਿੱਟੀ ਦੇ ਵਿੱਚ ਰੋਲ, ਫਿਰ ਚੱਲਣਾ ਫਿਰ ਚੱਲਣਾ ਨਹੀਂ ਕੋਈ ਚਾਰਾ ਏ। ਜੇ ਜ਼ਿੰਦਗੀ ਜੇ ਜਾਨ ਬਚਾਉਣੀ ਚਾਹੁੰਦਾ, ਛੱਡ ਸਿੱਖੀ ਤੂੰ ਸਰਦਾਰਾ ਏ, ਸੁਣ ਸਿੰਘਾ।
ਸਿਰ ਧਰ ਕੇ ਤਲੀ ਤੇ ਚੱਲੀਏ, ਫਿਰ ਰਾਹ ਪਿਆਰੇ ਦਾ ਮੱਲੀਏ, ਮਹਿਮੇ ਨਾ ਮਹਿਮੇ ਨਾ ਧਰਮੋਂ ਹੱਲੀਏ, ਫਿਰ ਸ਼ੇਰ ਗਾਉਣੀਆਂ ਟਾਨਾ ਓਏ, ਸਿਰ ਜਾਂਦਾ ਸਿਰ ਜਾਂਦਾ ਬੇਸ਼ੱਕ ਜਾਵੇ, ਸਿੱਖੀ ਨਹੀਂ ਛੱਡਣੀ ਖਾਨਾ ਓਏ, ਸਿਰ
ਸਿਰ ਜਾਂਦਾ।